ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। ਆਪ ਸੰਗਤਾਂ ਦੇ ਨਾਲ ਅੱਜ ਜਿਹੜੀ ਵੀਡੀਓ ਸਾਂਝੀ ਕਰਨੀ ਹੈ, ਉਸ ਵੀਡੀਓ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਵਿੱਚ ਹੁਕਮਨਾਮਾ ਕਿਵੇਂ ਲੈਣਾ ਹੈ, ਇਹ ਆਪ ਸੰਗਤਾਂ ਦੇ ਨਾਲ ਸਾਂਝ ਪਾਣੀ ਹੈ ਔਰ ਬੱਚੇ ਹੁਕਮਨਾਮਾ ਲੈ ਕੇ ਆਪ ਸੰਗਤ ਦੇ ਨਾਲ ਸਾਂਝਾ ਕਰਨਗੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਦ ਅਸੀਂ ਪ੍ਰਕਾਸ਼ ਕਰਦੇ ਹਾਂ, ਜੋ ਮਰਿਆਦਾ ਹੈ ਅਕਾਲ ਤਖਤ ਸਾਹਿਬ ਦੀ ਮਰਿਆਦਾ ਕਹਿ ਲਈਏ, ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਕੀਤੇ ਜਾਂਦੇ ਨੇ, ਖੱਬੇ ਹੱਥ ਜੇ ਸ਼ਬਦ ਸਭ ਤੋਂ ਉੱਤੇ ਸ਼ੁਰੂ ਹੁੰਦਾ ਹੋਵੇ ਤਾਂ ਉਤੋਂ ਹੀ ਹੁਕਮਨਾਮਾ ਲਿਆ ਜਾਂਦਾ ਹੈ। ਪਰ ਜੇ ਸ਼ਬਦ ਦੇ ਕੁਛ ਜਿਹੜੇ ਅੱਖਰ ਪਿੱਛੇ ਹੋਣ ਜਾਂ ਪੰਕਤੀਆਂ ਪਿੱਛੇ ਹੋਣ, ਤਾਂ ਫਿਰ ਪੰਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅੰਗ ਪਿੱਛੇ ਬਦਲ ਕੇ ਉਸੇ ਸ਼ਬਦ ਨੂੰ ਹੁਕਮਨਾਮੇ ਦੇ ਰੂਪ ਦੇ ਵਿੱਚ ਲਿਆ ਜਾਂਦਾ। ਇਹ ਜਿਹੜੀ ਮਰਿਆਦਾ ਹੈ। ਸੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਅੱਜ ਆਪਣੇ ਗੁਰੂ ਘਰ ਦੇ ਵਿੱਚ ਗੁਰਦੁਆਰਾ ਏਕਨੂਰ ਸਾਹਿਬ ਜੋ ਹੁਕਮਨਾਮਾ ਬਖਸ਼ਿਆ, ਉਹ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ। ਤੇ ਬੱਚੇ ਆਪ ਜੀ ਨੂੰ ਹੁਕਮਨਾਮਾ ਲੈ ਕੇ ਦੱਸਣਗੇ। ਸੋ ਆਓ ਪਾਵਨ ਹੁਕਮਨਾਮਾ ਜਿਹੜਾ ਹੈ ਉਹਦੀ ਵਿਚਾਰ ਵੀ ਸਾਂਝੀ ਕਰੀਏ ਔਰ ਉਹ ਹੁਕਮਨਾਮਾ ਕਿਵੇਂ ਲੈਣਾ ਹੈ ਉਹ ਵੀ ਸਾਂਝ ਪਾਈਏ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪਹਿਲਾ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ।
ਧਨਾਸਰੀ ਮਹੱਲਾ ਪਹਿਲਾ, ਪਹਿਲੇ ਪਾਤਸ਼ਾਹ ਜੀ ਦਾ ਇਹ ਪਾਵਨ ਸ਼ਬਦ ਹੈ। ਛੇ ਸੌ ਸੱਠ ਅੰਗ ਦੇ ਉੱਤੇ ਧਨਾਸਰੀ ਰਾਗ ਸ਼ੁਰੂ ਹੁੰਦਾ, ਛੇ ਸੌ ਇਕਾਹਠ ਅੰਗ ਦੇ ਉੱਤੇ ਇਹ ਪਾਵਨ ਸ਼ਬਦ ਹੈ। ਧਨਾਸਰੀ ਮਹੱਲਾ ਪਹਿਲਾ ਪਾ ਪਹਿਲੇ ਪਾਤਸ਼ਾਹ ਦੀ ਬਾਣੀ ਹੈ। ਜੀਉ ਤਪਤ ਹੈ ਬਾਰੋ ਬਾਰ। ਬੱਚਿਓ, ਤੁਸੀਂ ਇਸ ਗੱਲ ਦਾ ਕਿਆ ਧਿਆਨ ਰੱਖਣਾ, ਜੱਜੇ ਨੂੰ ਬਿਹਾਰੀ ਲੱਗੀ ਹੋਈ ਹੈ, ਇਹਨੂੰ ਜੀਉ ਤਪਤ ਹੈ ਬਾਰੋ ਬੱਬੇ ਨਾਲ, ਬਾਵੇ ਨਾਲ ਨਹੀਂ ਕਹਿਣਾ, ਵਾਰੋ ਵਾਰ ਨਹੀਂ, ਬੱਬੇ ਨਾਲ, ਬਾਰੋ ਬਾਰ। ਅੱਗੇ ਹੈ ਤਾਪ ਤਾਪ, ਇਹਨੂੰ ਤਪ ਤਪ ਨਹੀਂ ਕਰਨਾ ਹੈ। ਤਾਪ ਤਾਪ ਖਪੈ ਬਹੁਤ ਬੇਕਾਰ। ਇਹ ਜਿੰਨੇ ਵੀ ਅੱਖਰ ਬੱਬੇ ਨਾਲ ਆਉਂਦੇ ਨਾ, ਜਦੋਂ ਅਸੀਂ ਬੋਲਾਂਗੇ ਸਾਡੇ ਮੂੰਹ ਦੇ ਬੁੱਲ ਜੁੜਦੇ ਨੇ, ਜਿਵੇਂ ਪੱਪੇ ਵਾਲੀ ਲਾਈਨ ਪੜ੍ਹੋ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਸਾਰੇ ਅੱਖਰ ਬੋਲਾਂਗੇ, ਬੁੱਲ ਜੁੜਦੇ ਹੈ। ਪਰ ਜਦੋਂ ਬਾਵੇ ਵਾਲੀ ਲਾਈਨ ਪੜਾਂਗੇ ਨਾ, ਜ਼ਈਆ, ਬੁੱਲ ਨਹੀਂ ਜੁੜਦੇ। ਰਾਰਾ, ਲੱਲਾ, ਵਾਵਾ, ਰਾੜਾ। ਤੋ ਇਹ ਜਿਹੜਾ ਵਾਵਾ ਔਰ ਬੱਬੇ ਦਾ ਫਰਕ ਹੈ ਨਾ, ਇਹ ਬੋਲਣ ਵਿੱਚ ਹੈ। ਜਦੋਂ ਬੱਬਾ ਬੋਲਣਾ, ਬੁੱਲ ਜੋੜ ਕੇ, ਬਾਰੋ ਬਾਰ। ਅੱਗੇ ਹੈ ਬਹੁਤ ਬੇਕਾਰ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ, ਦਲਾਵਾਂ ਲੱਗੀਆਂ ਪੱਪੇ ਨੂੰ, ਖਪੈ ਸ਼ਬਦ ਕਹਿਣਾ, ਖਪੇ ਨਹੀਂ ਕਹਿਣਾ ਹੈ। ਬਹੁਤ ਬੇਕਾਰ ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ।
ਪੱਕਾ
ਇਹਨੂੰ ਜਿਉ, ਜੀਉ, ਇੱਥੇ ਜੀਉ ਨਹੀਂ ਕਹਿਣਾ, ਹੁਣ ਸਿਆਰੀ ਲੱਗੀ ਹੈ, ਜਿਉ ਪੱਕਾ ਰੋਗੀ ਵਿਲ ਲਾਏ।
ਬਹੁਤਾ ਬੋਲਣ ਝੱਖਣ ਹੋਏ।
ਬਹੁਤਾ, ਬਹੁਤਾ, ਬਹੁਤਾ ਬੋਲਣ ਝੱਖਣ ਹੋਏ।
ਵਿਣ ਬੋਲੇ ਜਾਣੈ ਸਭ ਸੋਏ।
ਹਾਂ ਠੀਕ, ਬਿਨ ਬੋਲੇ ਜਾਣੈ ਸਭ ਸੋਏ।
ਰਹਾਉ।
ਰਹਾਓ, ਥੋੜਾ ਰੋਕ ਕੇ ਬੋਲਣਾ ਰਹਾਓ, ਠੀਕ ਹੈ।
ਜਿਨ ਕੰਨ ਕੀਤੇ ਅੱਖੀਂ ਨਾਕ।
ਜਿਨ ਕੰਨ ਕੀਤੇ ਅੱਖੀਂ ਨਾਕ।
ਜਿਨ ਜਿਹਵਾ ਦਿੱਤੀ ਬੋਲੇ ਤਾਤ।
ਹਾਂ, ਤਾਤ ਹੁੰਦਾ ਦਵਾ ਦਵ, ਫਟਾਫਟ, ਛੇਤੀ ਛੇਤੀ।
ਜਿਨ ਮਨ ਰਾਖਿਆ ਅਗਨੀ ਪਾਏ। ਵਾਜੈ ਪਵਨ ਆਖੈ ਸਭ ਜਾਏ। ਜੇਤਾ ਮੋਹ ਪ੍ਰੀਤ ਸੁਆਦ। ਸਭ ਸਭਾ ਕਾਲਖ ਦਾਗਾ ਦਾਗ। ਦਾਗ ਦੋਸ ਮੋਹਿ ਚੱਲਿਆ ਲਾਏ। ਦਰਗਹਿ ਬੈਸਣ ਨਾਹੀ ਜਾਏ। ਕਰਮ ਮਿਲੈ ਆਖਣ ਤੇਰਾ ਨਾਉ। ਜਿਤ ਲਗ ਤਰਣਾ ਹੋਰ ਨਹੀਂ ਥਾਉ। ਜੇ ਕੋ ਡੂਬੈ ਫਿਰ ਹੋਵੈ ਸਾਰ। ਨਾਨਕ ਸਾਚਾ ਸਰਬ ਦਾਤਾਰ। ਕਰਮ ਮਿਲੈ ਆਖਣ ਤੇਰਾ ਨਾਉ। ਜਿਤ ਲਗ ਤਰਣਾ ਹੋਰ ਨਹੀਂ ਥਾਉ। ਜੇ ਕੋ ਡੂਬੈ ਫਿਰ ਹੋਵੈ ਸਾਰ। ਨਾਨਕ ਸਾਚਾ ਸਰਬ ਦਾਤਾਰ।
ਇਹ ਪਾਵਨ ਹੁਕਮਨਾਮਾ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਇਹ ਪਾਵਨ ਬਾਣੀ ਹੈ। ਜਿਸ ਵੇਲੇ ਤੁਸੀਂ ਹੁਕਮਨਾਮਾ ਲੈਣਾ ਪੂਰਾ, ਥੋੜ੍ਹਾ ਐਨ ਗਲ ਵਧੀਆ ਤਰੀਕੇ ਨਾਲ, ਥੋੜ੍ਹਾ ਗਲ ਤੇ ਜ਼ੋਰ ਪਾ ਕੇ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ।
ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਇਸ ਤਰ੍ਹਾਂ ਬਹੁਤਾ ਬੋਲਣ ਝੱਖਣ ਹੋਏ, ਬਿਨ ਬੋਲੇ ਜਾਣੈ ਸਭ ਸੋਏ। ਰਹਾਉ। ਜਿਨ ਕੰਨ ਕੀਤੇ ਅੱਖੀਂ ਨਾਕ, ਜਿਨ ਜਿਹਬਾ ਦਿੱਤੀ ਬੋਲੇ ਤਾਤ। ਜਿਨ ਮਨ ਰਾਖਿਆ ਅਗਨੀ ਪਾਏ, ਬਾਜੈ ਪਵਨ ਆਖੈ ਸਭ ਜਾਏ। ਐ ਮੇਰੇ ਮਨਾ, ਜਿਹਨੇ ਕੰਨ ਦਿੱਤੇ, ਅੱਖਾਂ ਦਿੱਤੀਆਂ, ਜਿਹਨੇ ਜ਼ਬਾਨ ਦਿੱਤੀ ਛੇਤੀ ਛੇਤੀ ਬੋਲਦੀ ਜਿਹੜੀ, ਐ ਮਨਾ ਜਿਹਨੇ ਮਾਂ ਦੇ ਪੇਟ ਦੇ ਵਿੱਚ ਅਗਨੀ ਤੋਂ ਬਚਾ ਕੇ, ਅੱਗ ਤੋਂ ਬਚਾ ਕੇ ਰੱਖਿਆ, ਗਰਭ ਅਗਨ ਤੋਂ ਬਚਾਇਆ, ਉਸ ਪਰਮਾਤਮਾ ਦੀ ਬੰਦਗੀ, ਉਸ ਰੱਬ ਨੂੰ ਚੇਤੇ ਕਰਨਾ। ਵਾਜੈ ਪਵਨ, ਜਦੋਂ ਸਾਹ ਵਿੱਚ ਵੱਜੇ, ਸਾਹ ਚੱਲੇ, ਆਖੈ ਸਭ ਜਾਏ। ਤੋ ਜਦੋਂ ਸਾਹ ਚੱਲ ਪਏ, ਫਿਰ ਭੱਜ ਦੌੜ ਵਿੱਚ ਲੱਗ ਗਿਆ ਮਨੁੱਖ। ਤੋ ਇਸ ਤਰ੍ਹਾਂ ਇਹ ਹੁਕਮਨਾਮਾ ਠੀਕ ਹੈ, ਇਸ ਤਰ੍ਹਾਂ ਲੈਣਾ। ਇਹਨੂੰ ਚਲਾਇਆ ਵੀਡੀਓ, ਦੁਬਾਰੇ ਬਣਾਉਣੀ ਵੀਡੀਓ।